ਭਾਰਤ ਦੁਨੀਆ ਦੀ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼। ਹਾਲ ਹੀ ਵਿੱਚ ਆਈ ਸੰਯੁਕਤ ਰਾਸ਼ਟਰ ਜਨਸੰਖਿਆ ਰਿਪੋਰਟ ਦੇ ਅਨੁਸਾਰ ਭਾਰਤ ਦੀ ਆਬਾਦੀ 2025 ਵਿੱਚ 1.46 ਅਰਬ ਤੱਕ ਪਹੁੰਚਣ ਦਾ ਅਨੁਮਾਨ ਹੈ, ਜੋ ਕਿ ਦੁਨੀਆ ਵਿੱਚ ਸਭ ਤੋਂ ਵੱਧ ਹੈ। ਪਰ ਇਸ ਦੇ ਨਾਲ ਹੀ ਇੱਕ ਹੋਰ ਵੱਡਾ ਤੱਥ ਇਹ ਹੈ ਕਿ ਜਣੇਪਾ ਦਰ ਹੁਣ ਬਦਲ ਦਰ ਭਾਵ Replacement level ਤੋਂ ਵੀ ਘੱਟ ਹੋ ਰਹੀ ਹੈ। ਇਹ ਉਹ ਦਰ ਹੈ ਜੋ ਜਨਸੰਖਿਆ ਨੂੰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਇਸੇ ਪੱਧਰ ਤੇ ਰੱਖਣ ਲਈ ਜ਼ਰੂਰੀ ਮੰਨੀ ਜਾਂਦੀ ਹੈ। 2025 ਦੀ World Population Status Report The Real Fertility Crisis ਅਨੁਸਾਰ ਦੇਸ਼ ਦੀ ਜਣੇਪਾ ਦਰ ਹੁਣ 1.9 ਜਨਮ ਪ੍ਰਤੀ ਔਰਤ ਤੱਕ ਘਟ ਗਈ ਹੈ, ਜੋ ਕਿ 2.1 ਦੀ ਬਦਲ ਦਰ ਤੋਂ ਹੇਠਾਂ ਹੈ। ਜਨਮ ਦਰ ਭਾਵੇਂ ਘਟ ਗਈ ਹੋਵੇ, ਪਰ ਭਾਰਤ ਦੀ ਨੌਜਵਾਨ ਆਬਾਦੀ ਅਜੇ ਵੀ ਬਹੁਤ ਵੱਡੀ ਹੈ, ਜਿਸ ਵਿੱਚ 0 ਤੋਂ 14 ਉਮਰ ਵਰਗ ਵਿੱਚ 24%, 10 ਤੋਂ 19 ਉਮਰ ਵਰਗ ਵਿੱਚ 17% ਅਤੇ 10 ਤੋਂ 24 ਉਮਰ ਵਰਗ ਵਿੱਚ 26% ਆਬਾਦੀ ਹੈ। ਦੇਸ਼ ਦੀ 68% ਆਬਾਦੀ 15 ਤੋਂ 64 ਸਾਲ ਦੇ ਕੰਮਕਾਜਯੋਗ ਵਰਗ ਦੀ ਹੈ। ਜੇਕਰ ਇਹ ਵਰਗ ਢੁਕਵੀਂ ਰੋਜ਼ਗਾਰ ਅਤੇ ਸਹੀ ਨੀਤੀਆਂ ਨਾਲ ਜੋੜਿਆ ਜਾਵੇ ਤਾਂ ਭਾਰਤ ਲਈ ਇੱਕ ਵੱਡਾ ਲਾਭ ਅੰਸ਼ ਸਾਬਿਤ ਹੋ ਸਕਦਾ ਹੈ। ਬਜ਼ੁਰਗ ਵਰਗ ਦੀ ਆਬਾਦੀ ਵੱਲ ਝਾਤ ਮਾਰੀਏ ਤਾਂ 65 ਅਤੇ ਇਸ ਤੋਂ ਵੱਧ ਉਮਰ ਦੀ ਆਬਾਦੀ ਵਰਤਮਾਨ ਵਿੱਚ 7% ਹੈ। UNFPA ਦੀ ਰਿਪੋਰਟ ਵਿੱਚ ਜੀਵਨ ਸੰਭਾਵਨਾ ਵੀ ਸੁਧਰ ਗਈ ਹੈ। 2025 ਤੱਕ ਭਾਰਤ ਵਿੱਚ ਮਰਦਾਂ ਦੀ ਔਸਤ ਜੀਵਨ ਉਮਰ 71 ਸਾਲ ਅਤੇ ਮਹਿਲਾਵਾਂ ਦੀ ਔਸਤ ਜੀਵਨ ਉਮਰ 74 ਸਾਲ ਹੋਣ ਦੀ ਸੰਭਾਵਨਾ ਹੈ। ਇਸ ਨਾਲ ਉਮਰ ਦਰਾਜ਼ ਲੋਕਾਂ ਦੀ ਆਬਾਦੀ ਵੀ ਵਧਣ ਦੀ ਉਮੀਦ ਹੈ। ਸਾਲ 1960 ਵਿੱਚ ਜਦੋਂ ਭਾਰਤ ਦੀ ਆਬਾਦੀ 43.6 ਕਰੋੜ ਸੀ, ਉਸ ਸਮੇਂ ਇੱਕ ਔਰਤ ਔਸਤਨ 6 ਬੱਚਿਆਂ ਨੂੰ ਜਨਮ ਦੇ ਰਹੀ ਸੀ, ਪਰ ਹੁਣ ਭਾਰਤ ਵਿੱਚ ਔਸਤ ਹਰ ਔਰਤ ਦੇ ਲਗਭਗ 2 ਬੱਚੇ ਹਨ। ਅੱਜ ਭਾਰਤ ਵਿੱਚ ਹੀ ਨਹੀਂ ਬਲਕਿ ਦੂਜੇ ਮੁਲਕਾਂ ਵਿੱਚ ਵੀ ਔਰਤਾਂ ਕੋਲ ਆਪਣੀਆਂ ਮਾਵਾਂ ਜਾਂ ਦਾਦੀਆਂ ਨਾਲੋਂ ਵਧੇਰੇ ਅਧਿਕਾਰ ਅਤੇ ਵਿਕਲਪ ਹਨ। ਪਰ ਇਸ ਮਾਮਲੇ ਵਿੱਚ ਪੂਰੀ ਤਰ੍ਹਾਂ ਆਪਣੀ ਪਸੰਦ ਦੇ ਫੈਸਲੇ ਲੈਣ ਦੇ ਕਾਬਿਲ ਬਣਨ ਲਈ ਉਹਨਾਂ ਨੇ ਹਾਲੇ ਲੰਬਾ ਪੈਂਡਾ ਤੈਅ ਕਰਨਾ ਹੈ। ਸੰਯੁਕਤ ਰਾਸ਼ਟਰ ਦੀ ਰਿਪੋਰਟ ਨੇ ਭਾਰਤ ਨੂੰ ਤੇਜ਼ੀ ਨਾਲ ਆਬਾਦੀ ਤਬਦੀਲੀ ਵਿੱਚੋਂ ਗੁਜ਼ਰ ਰਹੇ ਮੱਧ ਆਮਦਨ ਵਾਲੇ ਦੇਸ਼ਾਂ ਦੇ ਸਮੂਹ ਵਿੱਚ ਰੱਖਿਆ ਹੈ, ਜਿਸ ਵਿੱਚ ਆਬਾਦੀ ਦੁੱਗਣੀ ਹੋਣ ਦਾ ਸਮਾਂ ਹੁਣ 79 ਸਾਲ ਹੋਣ ਦਾ ਅਨੁਮਾਨ ਹੈ। UNFPA ਦੀ ਭਾਰਤ ਪ੍ਰਤੀਨਿਧੀ ਐਂਡਰੀਆ ਐਮ ਨੇ ਕਿਹਾ ਕਿ ਭਾਰਤ ਨੇ ਜਣੇਪਾ ਦਰਾਂ ਨੂੰ ਘਟਾਉਣ ਵਿੱਚ ਅਹਿਮ ਕਾਮਯਾਬੀ ਹਾਸਲ ਕੀਤੀ ਹੈ। ਇਸ ਵਿੱਚ ਸਿੱਖਿਆ ਵਿੱਚ ਸੁਧਾਰ ਅਤੇ ਜਣੇਪਾ ਸਿਹਤ ਸੰਭਾਲ ਨੇ ਅਹਿਮ ਭੂਮਿਕਾ ਨਿਭਾਈ ਹੈ। ਤੁਸੀਂ UN ਦੀ ਇਸ ਰਿਪੋਰਟ ਬਾਰੇ ਕੀ ਸੋਚਦੇ ਹੋ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਸੇ ਤਰ੍ਹਾਂ ਦੀਆਂ ਹੋਰ ਰਿਪੋਰਟਸ ਅਤੇ ਖਬਰਾਂ ਦੇ ਲਈ Punjabi Tribune ਨੂੰ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਜ਼ਰੂਰ ਫੋਲੋ ਕਰੋ। ਧੰਨਵਾਦ।